ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਤੇ ਇਹ kila ਇੱਕ ਤਿਕੋਣੀ ਪਹਾੜੀ ਤੇ ਬਣਿਆ ਹੋਇਆ ਹੈ। ਤੇ ਅੱਜ ਤੋਂ ਲਗਭਗ 50 ਸਾਲ ਪਹਿਲਾਂ ਇੱਥੇ ਇੱਕ ਬੰਗਾਲੀ ਫਿਲਮਾਂ ਦੇ ਡਾਇਰੈਕਟਰ ਸੱਤਿਆਜੀਤ ਰਾਏ ਇਸ ਕਿਲ੍ਹੇ 'ਚ ਆਪਣੀ ਇੱਕ ਫਿਲਮ ਦੀ ਸ਼ੂਟਿੰਗ ਕਰਨ ਆਏ ਸੀ। ਉਸ ਫਿਲਮ ਦਾ ਨਾਮ ਸੁਨਾਰ kila ਸੀ ਤੇ ਉੱਥੋਂ ਇਸ ਕਿਲ੍ਹੇ ਦਾ ਨਾਮ ਵੀ ਸੁਨਾਰ kila ਪੈ ਗਿਆ ਸੀਗਾ ਤੇ ਬਾਅਦ 'ਚ ਉਸ ਫਿਲਮ ਨੂੰ ਆਸਕਰ ਅਵਾਰਡ ਵੀ ਮਿਲਿਆ ਸੀਗਾ। ਇਹ kila ਲਗਭਗ 867 ਸਾਲ ਪੁਰਾਣਾ ਹੈ ਤੇ ਇਹ kila Rajasthan ਦਾ ਸੈਕੰਡ ਲਿਵਿੰਗ fort ਹੈ। ਇਸ ਕਿਲ੍ਹੇ 'ਚ ਲਗਭਗ 4000 ਲੋਕ ਅੱਜ ਵੀ ਰਹਿੰਦੇ ਹਨ, ਜਿਨ੍ਹਾਂ ਦੇ ਘਰ ਇਸ ਕਿਲ੍ਹੇ ਦੇ ਅੰਦਰ ਬਣੇ ਹੋਏ ਨੇ ਤੇ ਉਹਨਾਂ ਦੀਆਂ ਦੁਕਾਨਾਂ ਵੀ 250 ਦੇ ਕਰੀਬ ਦੁਕਾਨਾਂ ਬਣੀਆਂ ਹੋਈਆਂ ਨੇ, 40-50 ਹੋਟਲ ਨੇ ਇਸ ਦੇ ਅੰਦਰ। ਪਰ ਇੱਥੋਂ ਦੇ ਲੋਕਾਂ ਨੂੰ ਇਸ ਦਾ ਕੋਈ ਰੈਂਟ ਨਹੀਂ ਦੇਣਾ ਪੈਂਦਾ, ਨਾ ਹੀ ਦੁਕਾਨਾਂ ਦਾ, ਨਾ ਹੀ ਘਰ ਦਾ, ਪਰ ਉਹ ਆਪਣੇ ਘਰ ਵੇਚ ਨਹੀਂ ਸਕਦੇ। ਬਾਕੀ ਇਸ ਕਿਲ੍ਹੇ ਦੀ ਇੱਕ ਖਾਸ ਗੱਲ ਇਹ ਹੈ ਕਿ ਇਸ ਕਿਲ੍ਹੇ ਦੀਆਂ ਦੀਵਾਰਾਂ 'ਚ ਕੋਈ ਚੂਨਾ ਜਾਂ ਸੀਮੈਂਟ ਨਹੀਂ ਲੱਗਿਆ ਹੋਇਆ। ਇਹ kila ਇੰਟਰਲੌਕ ਸਿਸਟਮ ਰਾਹੀਂ ਬਣਿਆ ਹੋਇਆ ਹੈ, ਮਤਲਬ ਇੱਕ ਪੱਥਰ ਨੂੰ ਦੂਜੇ ਪੱਥਰ 'ਚ ਫਿਕਸ ਕਰਕੇ ਇਹ kila ਬਣਾਇਆ ਗਿਆ ਹੈ। ਇਸ ਦੀ ਵਜ੍ਹਾ ਸੀ ਕਿ ਇੱਥੇ ਪੂਰਾ ਰੇਗਿਸਤਾਨ ਸੀ, ਦੂਰ ਦੂਰ ਤੱਕ ਪਾਣੀ ਨਹੀਂ ਸੀਗਾ, ਇਸ ਕਰਕੇ ਇਹ kila ਬਿਨਾਂ ਪਾਣੀ ਚੂਨੇ ਤੋਂ ਬਣਿਆ ਹੋਇਆ ਹੈ। ਬਾਕੀ ਇਸ ਕਿਲ੍ਹੇ ਦੀ ਐਂਟਰੀ ਤੇ ਐਗਜ਼ਿਟ ਇੱਕੋ ਗੇਟ ਰਾਹੀਂ ਹੁੰਦੀ ਹੈ, ਕਿਉਂਕਿ ਉਦੋਂ ਹਮਲੇ ਹੁੰਦੇ ਸੀਗੇ ਤੇ ਸੁਰੱਖਿਅਤ ਵਜੋਂ ਐਂਟਰੀ ਤੇ ਐਗਜ਼ਿਟ ਇੱਕੋ ਗੇਟ ਹੈ। Jaisalmer ਨੂੰ ਗੋਲਡਨ ਸਿਟੀ ਵੀ ਕਿਹਾ ਜਾਂਦਾ, ਕਿਉਂਕਿ ਸਾਰਾ ਸ਼ਹਿਰ ਗੋਲਡਨ ਪੱਥਰਾਂ ਨਾਲ ਬਣਿਆ ਹੋਇਆ। ਕਹਿੰਦੇ ਆ ਜਦੋਂ ਸੂਰਜ ਦੀਆਂ ਕਿਰਨਾਂ ਇਸ ਸ਼ਹਿਰ ਤੇ ਪੈਂਦੀਆਂ ਨੇ ਤਾਂ ਇਹ ਸਾਰਾ ਸ਼ਹਿਰ ਸੋਨੇ ਵਾਂਗ ਚਮਕਦਾ ਹੈ। ਇਸ ਕਿਲ੍ਹੇ ਉੱਪਰ ਜੋ ਹੱਥਾਂ ਨਾਲ ਕੰਮ ਕੀਤਾ ਗਿਆ, ਨਿਕਾਸੀ ਕੀਤੀ ਗਈ ਹੈ ਕਾਰੀਗਰਾਂ ਦੁਆਰਾ, ਉਹ ਸਭ ਤੋਂ ਖਿੱਚ ਦਾ ਕੇਂਦਰ ਹੈ। ਇਹ ਪੱਥਰਾਂ ਵਾਲੀ ਨਿਕਾਸੀ ਜਾਂ ਤਾਂ ਚਾਂਦੀ ਦੇ ਹੁੰਦੀ ਹੈ ਜਾਂ ਸਿਲਵਰ ਤੇ ਹੁੰਦੀ ਹੈ, ਪਰ ਇੱਥੇ ਪੱਥਰਾਂ ਤੇ ਇਸ ਨਿਕਾਸੀ ਦਾ ਕੰਮ ਬਹੁਤ ਹੀ ਖੂਬਸੂਰਤ ਕੀਤਾ ਗਿਆ ਹੈ। ਇਸ ਨਿਕਾਸੀ ਦਾ ਕੰਮ ਮੁਸਲਿਮ ਕਾਰੀਗਰਾਂ ਦੁਆਰਾ ਕੀਤਾ ਜਾਂਦਾ ਸੀਗਾ। ਇਸ ਕਿਲ੍ਹੇ ਦੇ ਅੰਦਰ ਦੋ ਜਾਤੀਆਂ ਦੇ ਲੋਕ ਰਹਿੰਦੇ ਹਨ, 75% ਬ੍ਰਾਹਮਣ ਤੇ 25% ਰਾਜਪੂਤ। ਤੇ ਬਾਕੀ ਬਹੁਤ ਹੀ ਖੂਬਸੂਰਤ kila ਬਣਿਆ ਹੋਇਆ। ਜਦੋਂ ਵੀ ਤੁਸੀਂ ਆਓ ਤਾਂ ਇਸ ਕਿਲ੍ਹੇ ਨੂੰ ਜ਼ਰੂਰ ਵੇਖ ਕੇ ਜਾਓ। ਇਸ ਦੀ ਜੋ ਨਿਕਾਸੀ ਹੈ ਪੱਥਰਾਂ ਤੇ ਬਹੁਤ ਹੀ ਸੋਹਣੀ ਕੀਤੀ ਗਈ ਹੈ। ਆਓ ਤੁਹਾਨੂੰ ਲਓ ਜੀ, ਹੁਣ ਆਪਾਂ ਪੀਂਦੇ ਹਾਂ ਦੁੱਧ, ਕਾੜ੍ਹਨੀ ਵਾਲਾ ਦੁੱਧ, ਬਹੁਤ ਹੀ ਟੇਸਟੀ ਸੀਗਾ ਤੇ ਪੀਂਦੇ ਹਾਂ ਫਿਰ ਆਪਾਂ। ਥੱਕ ਚੁੱਕੇ ਹਾਂ ਕਿਉਂਕਿ ਸੁਬਾਹ ਦੇ ਚੱਲੇ ਹੋਏ ਹਾਂ। ਇਹ ਹੈ ਗਲੀਆਂ ਆਲੇ ਦੁਆਲੇ ਜੋ ਬਣੀਆਂ ਹੋਈਆਂ ਨੇ, ਬਾਜ਼ਾਰ, ਦੁਕਾਨਾਂ ਲੋਕਾਂ ਦੇ। ਇੱਥੋਂ ਤੁਸੀਂ ਸ਼ਾਪਿੰਗ ਵਗੈਰਾ ਕਰ ਸਕਦੇ ਹੋ। ਬਹੁਤ ਹੀ ਖੂਬਸੂਰਤ ਬਣਿਆ ਹੋਇਆ ਬਾਜ਼ਾਰ। ਕਿਲ੍ਹੇ ਦੇ ਆਲੇ ਦੁਆਲੇ ਭੀੜੀਆਂ ਭੀੜੀਆਂ ਗਲੀਆਂ ਨੇ। ਤੇ ਇੱਥੋਂ ਤੁਹਾਨੂੰ ਵਿਖਾਉਣੇ ਆ ਸੂਰਜ ਦਾ ਸੀਨ, ਵਿਖਾਉਣੇ ਆ ਸੂਰਜ ਛਿਪਣ ਦਾ।
ਸੂਰਜ ਜਾਂਦਾ ਹੋਇਆ, ਆਖਰੀ ਪਲਾਂ 'ਚ ਹੈ ਸੂਰਜ ਹੁਣ। ਇਸ ਤੋਂ ਬਾਅਦ ਹਨੇਰਾ ਛਾ ਜਾਣਾ, ਸ਼ਾਮਾਂ ਪੈ ਜਾਣੀਆਂ। ਪੂਰਾ Jaisalmer ਇੱਥੋਂ ਤੁਹਾਨੂੰ ਦਿਸੂਗਾ। ਸਾਹਮਣੇ ਦੇਖ ਰਹੇ ਹੋ ਸੜਕਾਂ ਆਲੇ ਦੁਆਲੇ ਸ਼ਹਿਰ ਦੇ। ਤੇ ਇਸ ਟਾਈਮ ਆਪਾਂ ਕਿਲ੍ਹੇ ਦੇ ਉੱਪਰ ਆ ਚੁੱਕੇ ਹਾਂ। ਬਾਕੀ ਰਾਜੇ ਤੇ ਰਾਣੀ ਦਾ ਮਹਿਲ ਹੈ ਜਿਹੜਾ, ਉਹ ਕੱਲ੍ਹ ਨੂੰ ਖੁੱਲੂਗਾ, ਉਸ ਦੀ ਟਿਕਟ ਹੈਗੀ, ਉਹ ਵੀ ਤੁਹਾਨੂੰ ਦਿਖਾਵਾਂਗੇ ਕੱਲ੍ਹ ਨੂੰ। ਅੱਜ ਸਿਰਫ ਆਪਾਂ ਆਲੇ ਦੁਆਲੇ ਕਿਲ੍ਹੇ ਦੇ ਘੁੰਮ ਰਹੇ ਹਾਂ ਤੇ ਇੱਥੋਂ ਸਾਰਾ ਸ਼ਹਿਰ ਤੁਹਾਨੂੰ ਦਿਸ ਰਿਹਾ ਹੋਣਾ। ਇੱਥੋਂ ਤੁਸੀਂ ਫੋਟੋਆਂ ਵਗੈਰਾ, ਸੈਲਫੀਆਂ ਵਗੈਰਾ ਲੈ ਸਕਦੇ ਹੋ, ਬਹੁਤ ਹੀ ਖੂਬਸੂਰਤ ਆਉਂਦੀਆਂ ਨੇ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਗੜੀਸਰ ਲੇਕ ਤੇ, ਤੇ ਉੱਥੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਇੱਕ ਲੇਜ਼ਰ ਸ਼ੋਅ ਹੁੰਦਾ ਹੈ ਜੋ ਕਿ ਬਿਲਕੁਲ ਫ੍ਰੀ ਹੈ। ਰਾਤ ਤਾਂ ਹੋ ਚੁੱਕੀ, ਆਪਾਂ ਬੋਟਿੰਗ ਨਹੀਂ ਕਰ ਸਕਾਂਗੇ। ਜਿਹੜੀ ਇਹ ਗੜੀਸਰ ਲੇਕ ਹੈ, ਇਸ ਦਾ ਨਿਰਮਾਣ ਇੱਥੋਂ ਦੇ ਰਾਜੇ ਨੇ 1856 ਈਸਵੀ ਵਿੱਚ ਕਰਵਾਇਆ ਸੀਗਾ। ਤੇ ਇਹ ਜਿਹੜੀ ਲੇਕ ਹੈ, ਇਹ ਇੱਕ ਆਰਟੀਫਿਸ਼ੀਅਲ ਲੇਕ ਹੈ ਤੇ ਇੱਥੇ ਪਾਣੀ ਸਟੋਰ ਕਰਕੇ ਰੱਖਿਆ ਜਾਂਦਾ ਹੈ, ਕਿਉਂਕਿ ਉਦੋਂ ਪਾਣੀ ਦੀ ਬਹੁਤ ਘਾਟ ਹੁੰਦੀ ਸੀ ਇੱਥੇ ਤੇ ਕਿਲ੍ਹੇ ਦੇ ਲੋਕ ਇੱਥੋਂ ਹੀ ਪਾਣੀ ਲੈ ਕੇ ਜਾਂਦੇ ਸੀਗੇ। ਤੇ ਆਪਾਂ ਪਹੁੰਚ ਚੁੱਕੇ ਹਾਂ ਹੁਣ ਗੜੀਸਰ ਲੇਕ ਤੇ, ਤੇ ਇੱਥੇ ਤੁਹਾਨੂੰ ਲੇਜ਼ਰ ਸ਼ੋਅ ਦਿਖਾਵਾਂਗੇ ਜੋ ਕਿ ਬਿਲਕੁਲ ਫ੍ਰੀ ਹੈ। ਤੇ ਇਸ ਤੋਂ ਬਾਅਦ ਫਿਰ ਆਪਾਂ ਅੱਗੇ ਨਿਕਲਦੇ ਹਾਂ। ਇਹ ਹੈ ਜੀ ਉਹ ਲੇਜ਼ਰ ਸ਼ੋਅ ਜੋ ਕਿ ਗੜੀਸਰ ਲੇਕ ਤੇ ਦਿਖਾਇਆ ਜਾਂਦਾ ਹੈ। ਤੇ ਬਾਕੀ ਇੱਥੇ ਬੋਟਿੰਗ ਵੀ ਕਰ ਸਕਦੇ ਹੋ। 2 ਸੀਟਰ ਬੋਟ ਦੇ ਜਿਹੜੀ ਟਿਕਟ ਹੈ ਉਹ 300 ਰੁਪਏ ਹੈ। ਅੱਧੇ ਘੰਟੇ ਲਈ ਬੋਟਿੰਗ ਹੁੰਦੀ ਹੈ ਇਹ, ਅੱਧੇ ਘੰਟੇ ਦੇ 300 ਰੁਪਏ ਲੈਂਦੇ ਨੇ ਇਹ। ਤੇ 4 ਸੀਟਰ ਪੈਡਲ ਵਾਲੀ ਦੇ 600 ਰੁਪਏ ਲੈਂਦੇ ਹਨ ਅੱਧੇ ਘੰਟੇ ਦੇ। ਬਹੁਤ ਹੀ ਸੋਹਣੀ ਖੂਬਸੂਰਤ ਲੇਕ ਹੈ ਇਹ। ਇੱਕ ਅਜੀਬ ਤਰ੍ਹਾਂ ਹੀ ਲੱਗਦਾ ਕਿਉਂਕਿ ਰੇਗਿਸਤਾਨ ਦੇ ਵਿੱਚ ਇਸ ਤਰ੍ਹਾਂ ਲੇਕ ਦਾ ਹੋਣਾ ਇੱਕ ਅਜੀਬ ਜਿਹਾ ਲੱਗਦਾ ਹੈ, ਪਰ ਬਹੁਤ ਹੀ ਖੂਬਸੂਰਤ ਬਣੀ ਹੋਈ ਹੈ ਇਹ ਲੇਕ। ਬੋਟਿੰਗ ਤਾਂ ਆਪਾਂ ਨਹੀਂ ਕਰ ਸਕਾਂਗੇ ਕਿਉਂਕਿ ਰਾਤ ਪੈ ਚੁੱਕੀ ਹੈ। ठीक है जी, मिलते हैं अगली लोकेशन पे जो होगी सैंड ड्यून्स। यहाँ से 40 किलोमीटर दूर और जाएंगे तो वहाँ के मज़े और नज़ारे आपको दिखाएंगे सैंड ड्यून्स के। तो देखना ना भूलें, चैनल को सब्सक्राइब शेयर जरूर कर लें। ठीक है जी, बाय बाय।